ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ ਹਨਾ। ਸਵੇਰ ਦੇ ਕੰਮ ਧੰਦੇ ਸਾਰੇ ਸਟਾਰਟ ਕਰ ਲਏ ਤੇ ਕੱਪੜੇ ਧੋ ਲਏ, ਕੁਛ ਮਸ਼ੀਨ ਚੱਲਦੀ ਆ। ਸੰਦੀਪ ਚੜੇ ਹੋਏ ਨੇ ਪੌੜੀ ਤੇ, ਇਹ ਉਹ ਨਿੰਬੂ ਬੰਨ੍ਹਦੇ ਨੇ। ਤਾਂ ਹਾਂ, ਨੇਰੀ ਨੇ ਡੇਗਤਾ ਸੀਗਾ, ਇਹਨੂੰ ਸੈੱਟ ਜਾ ਕਰਕੇ ਹਨਾ ਉੱਪਰ ਬੰਨ੍ਹਦੇ ਆ।
ਆਪਾਂ ਤਾਂ ਕਹਿੰਦੇ
ਇਹ ਤੇ ਨਿੰਬੂ ਵੀ ਬਹੁਤ ਲੱਗਦੇ ਨੇ ਤੇ ਇਹਦਾ ਹਨਾ ਇੱਧਰ ਮਤਲਬ ਜਿਵੇਂ ਉਧਰੋਂ ਜਿਵੇਂ ਧੁੱਪ ਹੁੰਦੀ ਆ, ਛਾਂ ਵੀ ਬਹੁਤ ਰਹਿੰਦੀ ਆ। ਦੇਖੋ ਭਰਿਆ ਪਿਆ ਸਾਰਾ ਫਲਾਂ ਨਾਲ ਇਹ।
ਬਸ ਤੇ ਤੋੜਨਾ ਸੌਖਾ ਹੈ।
ਹਾਂ, ਆਹ ਦੇਖੋ, ਤੇ ਇਹ ਸੀਗਾ ਇੱਥੋਂ ਵੀਡੀਓ ਦੀ ਸਟਾਰਟਿੰਗ ਕਰਦੇ ਸੀ। ਆ ਵੀ ਇਹ ਤੇ ਵੀ ਬਹੁਤ ਫਲ ਲੱਗਿਆ ਹੋਇਆ ਚੀਕੂ ਤੇ। ਆ ਦੇਖੋ ਨਿੱਕੇ ਨਿੱਕੇ ਫੁੱਲ ਜੇ ਨੇ ਇਹ, ਮਤਲਬ ਇੱਕ ਫਲ ਲੱਗ ਜਾਂਦਾ ਨਾਲ ਦੀ ਨਾਲ ਇਹ ਦੂਸਰਾ ਚੱਕ ਲੈਂਦਾ ਫਲ। ਆ ਦੇਖੋ ਇਸ ਤਰ੍ਹਾਂ ਦਾ ਜਿਹੜਾ ਫਲ ਆ ਇਹ ਤੇ ਲੱਗਿਆ ਹੋਇਆ, ਚੀਕੂ ਲੱਗੇ ਹੋਏ ਨੇ। ਆ ਚੀਕੂ ਲੱਗੇ ਹੋਏ ਨੇ, ਬਹੁਤ ਟੇਸਟੀ ਚੀਕੂ ਹੁੰਦੇ ਨੇ ਇਹਦੇ। ਤੇ ਆਹ ਅਮਰੂਦਾਂ ਦੇ ਪੱਤਿਆਂ ਨੂੰ ਪਤਾ ਨਹੀਂ ਕੀ ਸੁੰਡੀ ਆਈ ਹੋਈ ਆ, ਇਹ ਖਾਈ ਜਾਂਦੀ ਆ, ਉਹਨੂੰ ਟੇਸਟੀ ਲੱਗਦੇ ਹੋਣਗੇ। ਅਮਰੂਦ ਹਜੇ ਕੋਈ ਨਹੀਂ ਲੱਗਿਆ ਹੋਇਆ।
ਇਹ ਤਾਂ ਬੰਦ ਚੜਿਆ ਹੋਇਆ ਵੀ ਫਾੜ
ਤੇ ਇਹੋ ਜਿਹੇ ਕੰਮ ਧੰਦੇ ਨੇ ਸਾਡੇ।
ਐਂ ਵੀ ਦੱਸ ਕਿਤੇ
ਤੇ ਚਲੋ ਜੀ ਅੱਗੇ ਕਰ ਲਈਏ ਕੰਮ ਧੰਦੇ ਹਨਾ। ਸਵੇਰ ਦੇ ਕੰਮ ਇੱਕ ਵਾਰ ਸਟਾਰਟ ਕਰ ਲਏ, ਮਸ਼ੀਨ ਲਾ ਲਈ ਸੀ, ਹੁਣ ਤਾਂ ਕੱਪੜੇ ਨਾਲ ਦੀ ਨਾਲ ਸੁੱਕੀ ਜਾਂਦੇ ਨੇ, ਇੱਕ ਰਾਉਂਡ ਦੇ ਕੱਪੜੇ ਰਹਿੰਦੇ ਨੇ ਤੇ ਬਾਕੀ ਦਿਨ ਦਾ ਦੇਖਾਂਗੇ ਕੀ ਸ਼ਡਿਊਲ ਬਣੂਗਾ ਤੇ ਉਸ ਤੋਂ ਬਾਅਦ ਕਿਹੋ ਜਿਹੇ ਕੰਮ ਧੰਦੇ ਚੱਲਣਗੇ। ਰਾਤ ਉਹ ਪੱਖਾ ਸੀਗਾ ਖੋਲ ਕੇ ਲੈ ਗਿਆ ਭਾਈ, ਪਤਾ ਨਹੀਂ ਉਹਨੂੰ ਕੀ ਹੋ ਗਿਆ, ਜਾਮ ਹੋ ਗਿਆ। ਸੈੱਲ ਤਾਂ ਥੋੜੇ ਜਿਹੇ ਦਿਨ ਹੋਏ ਸੀ ਨਵਾਂ ਪਾਇਆ ਸੀਗਾ। ਆਹ ਫਰ ਜਿਹੜੇ ਹੈਗੇ ਨੇ ਧੋ ਕੇ ਰੱਖ ਤੇ ਇਹਨਾਂ ਨੂੰ ਧੁੱਪੇ ਧਰ ਦਿੰਨੀ ਆ। ਬਸ ਆਹੀ ਕੱਪੜੇ ਰਹਿੰਦੇ ਨੇ ਇੰਨੇ ਕੁ, ਇਹਨਾਂ ਨੂੰ ਹੁਣ ਬਸ ਧੁੱਪ 'ਚ ਸੁਕਾ ਕੇ, ਕਿਉਂਕਿ ਹਵਾ ਚੱਲਦੀ ਹੈ, ਇਹ ਉੱਧਰ ਹੇਠਾਂ ਹੀ ਰੱਖੂੰਗੀ। ਉੱਚੇ ਥਾਂ ਤਾਂ ਐ ਨਹੀਂ ਪਤਾ ਇਹ ਡਿੱਗ ਜਾਣ, ਫਿਰ ਜੇ ਇਹਨਾਂ ਦਾ ਬੈਲੈਂਸ ਜੇ ਇੱਕ ਵਾਰ ਖਰਾਬ ਹੋ ਜੇ ਫਿਰ ਹਵਾ ਦੇਣ 'ਚ ਬਹੁਤ ਦਿੱਕਤ ਆਉਂਦੀ ਆ। ਆ ਬਰਾਂਡੇ ਵਾਲਾ ਪੱਖਾ ਸਾਡੇ ਹਵਾ ਵੱਧ ਪੈਂਦੀ ਆ ਇੱਥੇ ਜਦੋਂ ਹਨੇਰੀ ਤੂਫਾਨ ਆ ਜਾਂਦਾ। ਦੇਖੋ ਇਹ ਵੀ ਨਵਾਂ ਹੀ ਸੀ, ਇਹਦਾ ਇੱਕ ਫਰਜ਼ ਜਿਹੜਾ ਵਿੰਗਾ ਹੋਇਆ ਪਿਆ ਤੇ ਉਹ ਹਵਾ ਤਾਂ ਵਧੀਆ ਦੇਈ ਜਾਂਦਾ। ਉੱਥੇ ਰੱਖ ਦਿੰਦੇ ਆ, ਸੁੱਕ ਜਾਣਗੇ ਇੰਨੇ ਲੈ ਕੇ ਆਊਗਾ ਉਹ ਭਾਈ ਮਿਸਤਰੀ ਆ ਜਿਹੜਾ ਪੱਖਾ, ਫਿਰ ਦੇਖਾਂਗੇ। ਆਇਆ ਨਹੀਂ ਠੀਕ ਹਜੇ?
ਕਰਦਾ।
ਅੱਛਾ ਮੈਂ ਲੱਗਾ ਨਾਲ ਉਧਰ ਨੂੰ ਖਿੱਚ ਪਾ ਕੇ ਉਹ ਕਰਨਾ ਪਊ ਹਨਾ।
ਇਹ ਕਿਹੜਾ ਉਹੀ ਹੋ ਜੂ ਯਾਰ।
ਤੇ ਚਲੋ ਜੀ ਹੁਣ ਅਸੀਂ ਨਿੰਬੂ ਬੰਨ ਲਈਏ, ਮੈਂ ਲੱਗਦੀ ਆ ਨਾਲ ਕਿਉਂਕਿ ਪੌੜੀ ਤੇ ਇਕੱਲਿਆਂ ਨੂੰ ਔਖਾ ਹੋ ਜਾਂਦਾ ਕਈ ਵਾਰ, ਤਿਲਕ ਜੇ ਪੌੜੀ। ਜੀ ਮੈਂ ਸਾਰਾ ਕੰਮ ਧੰਦਾ ਕਰ ਲਿਆ ਨਾ, ਦੁੱਧ ਸਿਮ ਤੇ ਕਰਕੇ ਰੱਖ ਗਈ ਸੀ। ਦੁੱਧ ਦੇਖੋ ਬਿਲਕੁਲ ਜ਼ੀਰੋ ਤੇ ਕਰਿਆ ਹੋਇਆ, ਛੋਟਾ ਚੁੱਲ੍ਹਾ ਜਿਹੜਾ। ਮੈਂ ਜਦੀ ਆਈ ਐਟ ਏ ਟਾਈਮ ਦੁੱਧ ਬਿਲਕੁਲ ਬਾਹਰ ਨਿਕਲਣ ਵਾਲਾ ਹੋਇਆ ਪਿਆ। ਤੇ ਬਾਹਰੇ ਵੀਰੇ ਆਏ ਨੇ ਤੇ ਉਹਨਾਂ ਨੂੰ ਦੇਣਾ ਚਾਹ ਪਾਣੀ। ਦੇਖੋ ਰਲੀ ਚੀਜ਼ ਦੀ ਹੁੰਦੀ ਆ ਹਨਾ, ਜਿਹੜੀ ਆਪਣੀ ਰਲੀ ਆ, ਮਤਲਬ ਜਿਹੜਾ ਦੁੱਧ ਆਪਾਂ ਪੀਣਾ ਆਪਾਂ ਵਰਤਣਾ ਉਹ ਕਿਧਰੇ ਨਹੀਂ ਜਾਂਦਾ ਹੈਗਾ। ਤੇ ਹੁਣ ਵੀਰੇ ਆਏ ਨੇ ਚੂਚੇ ਲਾਲ, ਉਹਨਾਂ ਨੂੰ ਦੇਈਏ ਪਾਣੀ।
ਲਓ ਜੀ, ਪਾਣੀ ਲੈ ਕੇ ਚੱਲਦੇ ਆ ਹਨਾ। ਸੰਦੀਪ ਵੀਰਾਂ ਨੂੰ ਮਤਲਬ ਸਮਝਾ ਰਹੇ ਨੇ, ਟ੍ਰੇਨਿੰਗ ਦੇ ਰਹੇ ਨੇ ਹਨਾ। ਹੁਣ ਜਦੋਂ ਜਿਹੜੇ ਵੀਰ ਪਹਿਲੀ ਵਾਰ ਰੱਖਦੇ ਨੇ ਚੂਚੇ, ਫਿਰ ਉਹਨਾਂ ਨੂੰ ਸਾਰਾ ਕੁਝ ਸਮਝਣਾ ਪੈਂਦਾ।
ਉਹਨਾਂ ਦੇ ਨਾਲ ਬਾਜਰਾ ਵੀ ਹੈ, ਚੌਲਾਂ ਦਾ ਵੀ ਹੈ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਉਹ ਸਾਫ਼ ਕਰੀ ਜੋ ਉਹ ਆਉਂਦਾ ਆਪਾਂ ਨੇ ਲੈ ਲਓ ਵੀਰੇ।
ਸਤਿ ਸ਼੍ਰੀ ਅਕਾਲ।
ਤੇ
ਚਲੋ ਜੀ, ਹੁਣ ਮੈਂ ਕਰਦੀ ਆ ਅਗਲੇ ਕੰਮ ਧੰਦੇ,
ਹੋਰ ਮਾਰ ਲਓ ਠੀਕ ਹੈ
ਨਹਾਉਣੇ ਆ ਹਨਾ। ਬਾਕੀ ਰਸੋਈ ਦਾ ਹੋ ਗਿਆ ਕੰਪਲੀਟ, ਹੁਣ ਅਗਲਾ ਦੇਖਾਂਗੇ ਕੀ ਕਹਿਣਗੇ ਸੰਦੀਪ, ਕਿਹੋ ਜਿਹਾ ਸ਼ਡਿਊਲ ਹੋਊਗਾ। ਲਓ ਜੀ, ਅਸੀਂ ਜਾਣਾ, ਦੇਖਿਓ ਤਿਆਰ ਹੁੰਦੇ ਸੀ। ਜਸਨੀਤ ਨੂੰ ਆਪਦੇ ਪਰਸ ਦਾ ਇੰਨਾ ਪਤਾ, ਮੇਰਾ ਪਰਸ ਚੱਕ ਲਿਆ, ਆਪਦਾ ਚੱਕ ਲਿਆ, ਵੀ ਮੈਂ ਆਪਦੇ ਪਰਸ 'ਚ ਪੈਸੇ ਪਾਉਣੀ ਆ। ਜਸਨੀਤ, ਕਾਹਦੇ 'ਚ ਪੈਸੇ ਲੈ ਕੇ ਜਾਵੇਂਗਾ? ਹੈ, ਇਹ ਕਿਹਦਾ ਪਰਸ ਆ? ਉਹ ਵੀ ਪਿੱਛੇ ਕਹਿੰਦੇ ਫਿਰ ਬੜੀ ਸੋਹਣੀ ਲੱਗ। ਦੇਖੋ ਕੱਢ ਕੱਢ ਕੇ ਉਹਨੂੰ ਆਏ ਆ ਵੀ ਮੈਂ ਮੰਮਾ ਆਪਦਾ ਪਰਸ ਲੈ ਕੇ ਜਾਊ, ਮੈਂ ਆਪਦਾ ਪਰਸ ਲੈ ਕੇ ਜਾਊ, ਵੀ ਮੈਂ ਆਪਦੇ ਪਰਸ 'ਚ ਸ਼ਿਫਟ ਕਰਦੀ ਹਾਂ। ਜਸਨੀਤ, ਇੱਕ ਥਾਂ ਹੀ ਲੈ ਜਾਗੇ, ਇੱਕ ਥਾਂ ਹੀ ਲੈ ਜਾਗੇ ਪੁੱਤ ਪੈਸੇ ਸਾਰੇ।
ਹਾਂ। ਹਾਂ।
ਹੈ,
ਤੂੰ ਕਿੰਨੇ ਪੈਸੇ ਲੈ ਕੇ ਜਾਏਗਾ?
ਹਾਂ।
ਕਿਹੜਾ ਪਰਸ ਲੈ ਕੇ ਜਾਵੇਂਗਾ ਤੂੰ? ਮੰਮਾ ਦਾ ਪਰਸ ਕਿਹੜਾ?
ਮਮਾ
ਹਾਂ, ਤੇਰਾ ਪਰਸ ਕਿਹੜਾ? ਇਹ 'ਚ ਕਿੰਨੇ ਪੈਸੇ ਨੇ?
ਹੈ ਹੀ ਨਹੀਂ ਪੈਸੇ ਹੀ।
ਹਾਂ ਹਾਂ,
ਬਥੇਰੇ ਨੇ,
ਆਹ ਦੇਖੋ ਮੰਮਾ,
ਇਹ ਤਾਂ ਮੰਮਾ ਦੇ ਨੇ, ਤੇਰੇ ਕੋਲ ਤਾਂ ਹੈ ਹੀ ਨਹੀਂ।
ਤੇਰੇ ਹੀ ਨੇ, ਇਹਦੇ ਹੀ ਨੇ। ਜਸਨੀਤ ਕਹਿ ਮੇਰੇ ਹੀ ਨੇ, ਕਹਿ ਮੇਰੇ ਨੇ, ਐਂ ਕਹਦੇ ਕਿ ਦੀਦੀ ਮੇਰੇ ਨੇ।
ਜਸਨੀਤ, ਤੇਰੇ ਵਾਲ ਕਿਹਨੇ ਕੱਟੇ ਨੇ?
ਹਜੇ ਤਾਂ ਹਾਂ ਦੀ ਦਾ ਹੁੰਦਾ ਸੀ ਹਨਾ ਰਵਨੀਤ? ਤੈਨੂੰ ਕਿਹਨੇ ਲਿਆ ਕੇ ਦਿੱਤਾ ਸੀ?
ਮੰਮੀ ਨੇ।
ਹਾਂ, ਮੰਮੀ ਨੇ ਲਿਆ ਕੇ ਦਿੱਤਾ ਸੀ ਰਵਨੀਤ ਨੂੰ। ਹੁਣ ਜਸਨੀਤ ਨੇ ਕਬਜ਼ਾ ਕਰਿਆ ਹੋਇਆ ਇਹ ਤੇ। ਜਸਨੀਤ, ਕੀ ਸੋਚਾਂ ਚ ਪੈ ਗਿਆ? ਕੀ ਸੋਚਾਂ ਚ ਪੈ ਗਿਆ?
ਮੰਮਾ, ਇਹ ਟਕਲੀ ਹੋ ਗਈ, ਤੁਹਾਨੂੰ ਪਤਾ?
ਅੱਜ ਦੁਪਹਿਰੋਂ ਦੁਪਹਿਰਾ ਰਵਨੀਤ ਨੇ ਇਹਦੇ ਵਾਲ ਕੱਟ ਤੇ ਜਿਹੜੇ ਉਹ ਸੀਗੇ। ਚਲੋ ਲਿਆ ਦਿਓ ਮੇਰਾ ਪਰਸ।
ਨਹੀਂ।
ਨਹੀਂ, ਕਿਉਂ ਹੈ? ਫਿਰ ਜਾਣਾ ਆਪਾਂ ਨੇ।
ਲਿਆਓ, ਫੜਾਏ ਮੈਨੂੰ, ਦੇ ਦੇ।
ਦੀਦੀ ਨੂੰ ਦੇ ਦੇ, ਆਪਦਾ ਲੈ ਲਾ। ਹਜੇ ਤਾਂ ਇਹਨੇ ਪੈਸੇ ਸ਼ਿਫਟ ਕਰਨੇ ਸੀ।
ਦੇ।
ਲਓ ਜੀ, ਆਪਾਂ ਕੰਮ ਧੰਦੇ ਨਿਮੇੜ ਕੇ ਸ਼ਾਮ ਦੇ ਹਨਾ ਹੁਣ ਚੱਲੇ ਆ। ਸਾਰਾ ਪਰਿਵਾਰ, ਅੱਜ ਐਤਵਾਰ ਦਾ ਦਿਨ ਆ ਹਨਾ, ਜਾ ਕੇ ਆਉਣੇ ਆ ਜੀ ਮਸਤੂਆਣਾ ਸਾਹਿਬ ਬਾਬਾ ਜੀ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੇ ਪਰ ਅੱਗੇ ਕਰਦੇ ਆ ਗੱਲਬਾਤ ਕੰਟੀਨਿਊ। ਫਾਟਕ ਸਾਡੇ ਫੇਰ ਲੱਗਿਆ ਪਿਆ ਹਨਾ, ਟ੍ਰੇਨ ਦਾ ਟਾਈਮ ਹੋ ਗਿਆ।
ਟ੍ਰੇਨ ਦਿਖਾਵਾਂਗੇ ਆਪਾਂ ਹੁਣ ਤੁਹਾਨੂੰ।
ਦੇਖ ਲਓ ਤੁਸੀਂ ਸਾਡੀ ਵੀਡੀਓਜ਼ ਤੇ ਦੇਖਦੇ ਹੋ ਹਨਾ, ਜਦੋਂ ਵੀ ਉਹਨੇ ਕਦੀ ਕੋਈ ਐ ਹੁੰਦਾ ਵੀ ਨਾ ਫਾਟਕ ਲੱਗਿਆ ਹੋਵੇ।
ਜਸਨੀਤ ਆਊਗੀ ਪੁੱਤ,
ਹਾਂ, ਟ੍ਰੇਨ ਆਊ, ਐ ਨਹੀਂ ਪਤਾ ਕਿੰਨੀ ਕੁ ਵੇਟ ਕਰਨੀ ਪਊਗੀ।
ਮੰਗਾ ਲਾ ਟ੍ਰੇਨ ਨੂੰ।
ਆ ਦੇਖੋ, ਇਹ ਧੁੱਪ ਆ ਇਧਰਲੀ ਸਾਈਡ ਹਨਾ, ਧੁੱਪ ਕਰਕੇ।
ਉਹ ਤਾਂ ਹੁਣ ਤੁਸੀਂ ਕਿਹਾ ਵੀ ਨੇੜੇ ਕਰ ਛੇਤੀ।
ਪੱਕਾ।
ਲਓ ਜੀ, ਟ੍ਰੇਨ ਆ ਗਈ।
ਜਸਨੀਤ, ਉਹ ਆ ਗਈ ਟ੍ਰੇਨ, ਦੇਖ ਲਾ।
ਜਸਨੀਤ ਨੂੰ ਟ੍ਰੇਨ ਦਾ ਬਹੁਤ ਰਹਿੰਦਾ।
ਦਿਸਦੀ ਹੈ ਪੁੱਤ?
ਦੇਖਿਓ, ਉਹਦੀ ਆਵਾਜ਼ ਬਿਲਕੁਲ ਹੀ ਨਹੀਂ ਹੈਗੀ ਹੈ ਨਾ ਆਵਾਜ਼ ਤੇ।
ਹਾਂ, ਉਹ ਹੈ ਇਹ ਲਾਈਟ ਵਾਲੀ ਹੈ।
ਅੱਛਾ, ਹੁਣ ਆਵਾਜ਼ ਕਰੀ ਆ। ਆਹ ਦੇਖੋ, ਹੁਣ ਆਵਾਜ਼ ਕਰੀ ਆ ਇਹਨੇ।
ਉਹ ਇਹ ਕਿੰਨਾ ਸੋਹਣਾ ਇੰਜਣ ਹੈ।
ਪਰ ਜਿਹੜਾ ਉਹਦਾ ਉਹ ਲੱਗਿਆ ਨਾ, ਉੱਥੇ ਲਾਈਟ ਪੈਂਦੀ ਆ।
ਹਾਂ, ਕਿੰਨੀ ਫਾਸਟ ਜਾਂਦੀ ਆ ਹਨਾ।
ਹਾਂ,
ਕਿੰਨੀ ਫਾਸਟ, ਕਿੰਨੀ ਫਾਸਟ ਜਾਂਦੀ। ਕੋਲਾ ਭਰਿਆ ਹੋਇਆ
ਕੋਈ ਡੱਬਾ ਉੱਤਰੀ ਰੇਲਵੇ ਦਾ, ਕੋਈ ਪੱਛਮੀ ਰੇਲਵੇ ਦਾ, ਸਾਰੇ ਇਕੱਠੇ ਕਰੇ ਪਏ ਨੇ।
ਅੱਛਾ,
ਕੋਈ ਦੱਖਣੀ ਰੇਲਵੇ ਦਾ।
ਕਿੰਨੀ ਲੌਂਗ ਹੈ, ਕਿੰਨੀ ਲੌਂਗ ਹੈ, ਉਹ ਤੱਕ ਹੈ ਹਜੇ। ਉਧਰੋਂ ਦੇਖੋ ਕਿੰਨੀ ਦੂਰ ਤੱਕ ਚਲੀ ਗਈ ਹਨਾ। ਆ ਦੇਖੋ,
ਹਾਂ, ਕੋਲਾ ਬਠਿੰਡੇ ਜਾਂਦਾ ਹੈ।
ਹਾਂ, ਉਹ ਬਹੁਤ ਜ਼ਿਆਦਾ ਲੰਬੀ ਟ੍ਰੇਨ ਸੀਗੀ। ਜਸਨੀਤ
ਜਸਨੀਤ, ਟ੍ਰੇਨ ਆ ਜਾਂਦੀ ਹੈ ਤੇਰੀ।
ਨਹੀਂ ਕਰਦੀ ਆ। ਇਹ ਲਓ ਬਾਓ ਟ੍ਰੇਨ।
ਆ ਤੇ ਆ ਖੜਾ ਉਹਦੇ ਇੱਥੇ ਖੜਾ ਹੁੰਦਾ ਉਹ ਭਾਈ।
ਹਾਂ, ਗਈ ਹੈ ਨਾ ਟ੍ਰੇਨ। ਹਾਂ, ਫਾਟਕ ਖੁੱਲ ਗਏ,
ਤੂੰ ਨਾ ਡਿੱਗ ਪਈ ਫਾਟਕਾ।
ਖੁੱਲ ਗਏ ਫਾਟਕ। ਲਓ ਜੀ, ਹੁਣ ਚੱਲੇ ਆ ਹਨਾ, ਟ੍ਰੇਨ ਲੰਘ ਗਈ। ਤੇ ਮੈਂ ਗੱਲ ਕਰਦੀ ਸੀਗੀ ਵੀ ਹੁਣ ਜਿਵੇਂ ਹੁਣ ਮਸਤੂਆਣਾ ਸਾਹਿਬ ਹਨਾ, ਧੰਨ ਧੰਨ ਬਾਬਾ ਅਤਰ ਸਿੰਘ ਜੀ ਦੇ ਸਥਾਨ ਨੇ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਹਨਾ, ਉੱਥੇ ਬਹੁਤ ਜ਼ਿਆਦਾ ਸ਼ਰਧਾ ਜਿਵੇਂ ਮੈਂ ਹਨਾ ਪਿਛਲੇ ਸਾਲ ਹੋ ਗਿਆ, ਮੈਨੂੰ ਲੱਗਦਾ 7-8 ਮਹੀਨੇ ਹੋ ਗਏ ਹੋਣਗੇ ਵੀ ਮੇਰੀ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ ਸੀ ਰਹਿੰਦੀ, ਮੈਨੂੰ ਠੀਕ ਠੀਕ ਫੀਲ ਨਹੀਂ ਸੀ ਹੁੰਦਾ ਹਨਾ। ਮੈਂ 5 ਐਤਵਾਰ ਸੁੱਖੇ ਸੀਗੇ ਤੇ 4 ਐਤਵਾਰ ਹੋ ਗਏ ਜੀ, ਅੱਜ ਪੰਜਵਾਂ ਐਤਵਾਰ ਹੈ। ਤੇ ਇੱਕ ਤਾਂ ਇਹ ਸੀਗਾ ਵੀ ਇਸ਼ਨਾਨ ਕਰਿਆਈਏ ਤੇ ਬਹੁਤ ਬਾਬਾ ਜੀ ਦੀ ਕਿਰਪਾ ਨਾਲ ਹਨਾ ਬਹੁਤ ਜ਼ਿਆਦਾ ਫਰਕ ਪਿਆ ਮੈਨੂੰ। ਤੇ ਮੇਰੀ ਸਰਦਾ ਵੀ ਬਹੁਤ ਜ਼ਿਆਦਾ ਹਨਾ। ਮੈਨੂੰ ਇਹ ਸੀਗਾ ਜਦ ਮੈਂ ਸੁੱਖਿਆ ਸੀਗਾ ਵੀ ਮੈਂ ਕੋਈ ਕੰਪਲਸਰੀ ਨਹੀਂ ਸੀ ਵੀ ਜਿਵੇਂ ਹਰ ਐਤਵਾਰ, ਬਸ ਮੈਂ ਬਾਬਾ ਜੀ ਨੂੰ ਇਹੀ ਸੁੱਖਿਆ ਸੀ ਵੀ ਬਾਬਾ ਜੀ ਜਦ ਤੁਸੀਂ ਕਿਰਪਾ ਕਰੋਗੇ ਹਨਾ, ਟਾਈਮ ਦਿਆ ਕਰੋਗੇ ਤੇ ਮੈਂ ਇਸ਼ਨਾਨ ਕਰ ਲੂੰਗੀ, ਪਰ ਮੇਰੀ ਸਿਹਤ ਜਿਹੜੀ ਠੀਕ ਹੋ ਜੇ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਹਨਾ ਬਹੁਤ ਜ਼ਿਆਦਾ ਫਰਕ ਪਿਆ। ਮੈਂ ਤੁਹਾਡੇ ਨਾਲ ਇਹ ਗੱਲ ਤਾਂ ਸ਼ੇਅਰ ਕਰਦੀ ਆ ਵੀ ਇਹ ਸਰਦਾ ਦੀ ਗੱਲ ਹਨਾ, ਬਾਬਾ ਜੀ ਦੀ ਮਤਲਬ ਆਪਾਂ ਮੰਨਦੇ ਹਾਂ ਗੁਰਦੁਆਰਾ ਸਾਹਿਬ ਨੂੰ ਜਦੋਂ ਇਹ ਹੁੰਦਾ ਹਨਾ। ਤੇ ਦੂਸਰਾ ਜਿਵੇਂ ਹੁਣ ਮੇਰਾ ਕੱਲ੍ਹ ਦਾ ਹਨਾ ਮਨ ਉਦਾਸ ਸੀਗਾ, ਇਹ ਹੋ ਜਾਂਦਾ ਜੀ ਮੇਰੇ ਨਾਲ ਕਦੇ ਕਦੇ ਹਨਾ, ਮੇਰਾ ਮਨ ਬਹੁਤ ਜਿਵੇਂ ਕੰਮ ਧੰਦੇ ਕਰਦੇ ਕਰਦੇ ਹਨਾ ਨਹੀਂ ਪਤਾ ਹੀ ਨਹੀਂ ਲੱਗਦਾ ਹੁੰਦਾ, ਵੀ ਸੈਡ ਜਿਹਾ ਮਨ ਹੋ ਜਾਂਦਾ ਹਨਾ, ਇਹ ਲੱਗਣ ਲੱਗ ਜਾਂਦਾ ਹਨਾ ਵੀ ਕੀ ਜ਼ਿੰਦਗੀ ਆ ਜਾਂ ਦੁਨੀਆ ਤੇ ਕੀ ਆ ਕੁਛ ਵੀ, ਜਾਨੀ ਜਦੋਂ ਆਪਾਂ ਜ਼ਿਆਦਾ ਡੀਪਲੀ ਜੇ ਸੋਚਣ ਲੱਗ ਜਾਂਦੇ ਹਾਂ ਹਨਾ, ਹਰ ਇੱਕ ਨਾਲ ਹੀ ਹੁੰਦਾ ਤਕਰੀਬਨ ਇਸ ਤਰ੍ਹਾਂ ਦਾ ਹਨਾ। ਕਹਿੰਦੇ ਨੇ ਮੂਡ ਸਵਿੰਗਸ ਹੁੰਦੇ ਨੇ, ਕਦੇ ਕਿਵੇਂ ਕਦੇ ਕਿਵੇਂ ਹਨਾ, ਕਦੇ ਆਪਾਂ ਜ਼ਿਆਦਾ ਹੌਸਲੇ 'ਚ ਹੋ ਜਾਂਦੇ ਹਾਂ, ਕਦੇ ਕਿਸ ਤਰ੍ਹਾਂ ਲੱਗਦਾ, ਤੇ ਉਹ ਚੀਜ਼ ਸੀਗੀ। ਤੇ ਫਿਰ ਮੈਨੂੰ ਇਹ ਹੁੰਦਾ ਹਨਾ, ਫਿਰ ਮਤਲਬ ਬਾਬਾ ਜੀ ਦਾ ਆਸਰਾ ਹੁੰਦਾ ਮੈਨੂੰ, ਇਹ ਹੁੰਦਾ ਵੀ ਉਹਨਾਂ ਦੇ ਚਰਨਾਂ 'ਚ ਜਾ ਕੇ ਹਨਾ ਬਹੁਤ ਸਕੂਨ ਮਿਲਦਾ ਹਨਾ। ਪਰ ਹੁੰਦਾ ਬਾਬਾ ਜੀ ਦੀ ਕਿਰਪਾ ਨਾਲ ਹੀ ਹੈ। ਜੇ ਆਪਾਂ ਉੱਦਾਂ ਕਹੀਏ ਵੀ ਆਪਾਂ ਜਾਣਾ ਜਾਂ ਨਾ ਜਾਣਾ ਜੀ, ਦੇਖੋ ਕੋਈ ਉਹ ਨਹੀਂ ਬਣਦਾ ਹੈਗਾ, ਪਰ ਜਦ ਬਾਬਾ ਜੀ ਦੀ ਕਿਰਪਾ ਹੁੰਦੀ ਹੈ, ਅੱਜ ਸਾਨੂੰ ਕੋਈ ਪਤਾ ਨਹੀਂ ਸੀ ਵੀ ਅਸੀਂ ਜਾਣਾ ਹਨਾ।
ਤੇ ਜਾਣ ਦਾ ਬਣ ਗਿਆ। ਤੇ ਨਾਲੇ ਮੈਨੂੰ ਇਹ ਹੋ ਗਿਆ ਵੀ ਚਲੋ ਅੱਜ ਐਤਵਾਰ ਆ, ਰਵਨੀਤ ਵੀ ਘਰ ਸੀ, ਸਾਰਾ ਪਰਿਵਾਰ ਹਨਾ ਜਾਇ ਆਊਗਾ। ਤੇ ਦੂਸਰਾ ਇਹ ਵੀ ਸੀਗਾ ਤੇ ਵੀ ਬਾਬਾ ਜੀ ਦੇ ਚਰਨਾਂ 'ਚ ਜਾ ਕੇ ਹਨਾ ਸਕੂਨ ਮਿਲੂ, ਅਰਦਾਸ ਬੇਨਤੀਆਂ ਕਰਵਾਵਾਂਗੇ ਜੀ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਹਨਾ। ਤੁਸੀਂ ਵੀ ਸਾਨੂੰ ਦੇਖਦੇ ਹੋ ਹਨਾ, ਇੰਨਾ ਪਿਆਰ ਦਿੰਦੇ ਹੋ, ਬਾਬਾ ਜੀ ਹਨਾ ਸਾਰਿਆਂ ਨੂੰ ਖੁਸ਼ੀਆਂ ਦੇਣ, ਤੰਦਰੁਸਤੀਆਂ ਦੇਣ, ਇਹੀ ਚੀਜ਼ਾਂ ਹੁੰਦੀਆਂ ਨੇ। ਤੇ ਤਾਂ ਕਰਕੇ ਚੱਲੇ ਆ ਜੀ ਹਨਾ। ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ ਹਨਾ। ਬਾਬਾ ਜੀ ਦੇ ਸਥਾਨ ਤੇ, ਜਿਵੇਂ ਬਾਬਾ ਜੀ ਦੇ ਅੰਗੀਠਾ ਸਾਹਿਬ ਗੁਰਦੁਆਰਾ ਸਾਹਿਬ ਆ ਹਨਾ, ਜਿੱਥੇ ਮੈਨੂੰ ਬਹੁਤ ਜ਼ਿਆਦਾ ਸਰਧਾ ਹਨਾ, ਤੇ ਗੁਰਦੁਆਰਾ ਸਾਹਿਬ ਗੁਰੂ ਸਾਗਰ ਜੀ ਹਨਾ, ਸਾਰੇ ਕਿਤੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਤੇ ਜਰੂਰ ਸਾਰੀ ਵੀਡੀਓ ਨਾਲ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਆ ਕਰੋ। ਚਾਹੇ ਹਨਾ ਜਦ ਇਸ ਤਰ੍ਹਾਂ ਦੀ ਬਾਬਾ ਜੀ ਵਾਲੀ ਸਰਧਾ ਵਾਲੀ ਕੋਈ ਵੀ ਵੀਡੀਓ ਹੁੰਦੀ ਹੈ ਜੀ, ਚਾਹੇ ਵਾਹਿਗੁਰੂ ਹੀ ਲਿਖ ਦਿਆ ਕਰੋ ਹਨਾ। ਬਹੁਤ ਮਤਲਬ ਇਹ ਚੀਜ਼ਾਂ ਨਾਲ ਬਹੁਤ ਫਰਕ ਪੈਂਦਾ ਜੀ ਹਨਾ। ਆਪਾਂ ਉਹਨਾਂ ਦੇ ਆਸਰੇ ਹਨਾ ਇਹ ਦੁਨੀਆ ਤੇ ਜਿਉਣੇ ਆ ਹਨਾ, ਉਹਨਾਂ ਦੀ ਵਾਹਿਗੁਰੂ ਦੀਆਂ ਖੇਡਾਂ ਨੇ ਹਨਾ, ਆਪਾਂ ਤਾਂ ਕੌਣ ਆ। ਤੇ ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੀਆਂ ਨੇ, ਇਹਦੇ ਵਿੱਚ ਜੇ ਕੋਈ ਵੀ ਗੱਲ ਵੱਧ ਘੱਟ ਲੱਗੀ ਹੋਊ ਹਨਾ, ਕਿਸੇ ਨੂੰ ਵੀ ਲੱਗਿਆ ਹੋਊਗਾ, ਦੇਖੋ ਮੇਰਾ ਜੋ ਮੰਨਣਾ ਸੀ ਹਨਾ, ਮੈਨੂੰ ਜਿਵੇਂ ਲੱਗਦਾ ਸੀ, ਮੈਂ ਸਾਰੀ ਆਪਣੇ ਮਨ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰੀ ਆ। ਜੇ ਤੁਹਾਨੂੰ ਕਿਤੇ ਵੀ ਲੱਗਿਆ ਹੋਊਗਾ ਹਨਾ ਵੀ ਇਸ ਤਰ੍ਹਾਂ ਇਹ ਗਲਤ ਆ ਜਾਂ ਕਿਵੇਂ ਵੀ ਹਨਾ, ਤਾਂ ਪਲੀਜ਼ ਹਨਾ ਆਪਣੀ ਛੋਟੀ ਭੈਣ ਜਾਂ ਵੱਡੀ ਭੈਣ ਸਮਝ ਕੇ ਤੇ ਮਾਫ ਕਰਨਾ। ਤੇ ਬਾਕੀ ਵਾਹਿਗੁਰੂ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਹੁਣ ਆਪਾਂ ਮਿਲਦੇ ਹਾਂ ਜੀ ਗੁਰਦੁਆਰਾ ਸਾਹਿਬ ਜਾ ਕੇ।
ਖੇਤ ਜਾਵਾਂ।
ਜੀ ਤੇ ਆਪਾਂ ਬਿਲਕੁਲ ਨੇੜੇ ਪਹੁੰਚ ਗਏ ਹਨਾ ਗੁਰਦੁਆਰਾ ਸਾਹਿਬ ਦੇ, ਬਸ ਹੁਣ ਪਹੁੰਚਣ ਵਾਲੇ ਆ। ਤੇ ਇਹ ਹਨਾ ਕੱਲ ਵਾਲੀ ਵੀਡੀਓਜ਼ 'ਚ ਆਪਾਂ ਤੁਹਾਨੂੰ ਹਨਾ ਦਰਸ਼ਨ ਕਰਵਾਵਾਂਗੇ ਬਾਬਾ ਜੀ ਦੇ। ਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆ। ਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਜੀ। ਤੇ ਹੁਣ ਅਸੀਂ ਜਾ ਕੇ ਗੁਰਦੁਆਰਾ ਸਾਹਿਬ ਹਨਾ ਇਸ਼ਨਾਨ ਕਰਕੇ ਅਰਦਾਸ ਬੇਨਤੀਆਂ ਕਰਵਾਵਾਂਗੇ। ਵਾਹਿਗੁਰੂ ਹਨਾ ਸਾਰਿਆਂ ਤੇ ਕਿਰਪਾ ਬਣਾਈ ਰੱਖਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੇ ਹੋ ਹਨਾ, ਜਿਨ੍ਹਾਂ ਨੇ ਸਾਡੀ ਵੀਡੀਓ ਐਂਡ ਤੱਕ ਦੇਖੀ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ ਕਿਰਪਾ ਕਰਨ ਤੁਹਾਡੇ ਸਭ ਤੇ। ਤੇ ਦੇਖੋ ਹੁਣ ਤੂੜੀਆ ਦਾ ਕੰਮ ਚੱਲ ਰਿਹਾ ਹਨਾ, ਤੇ ਵੈਸੇ ਕੰਮ ਹਾੜੀ ਦਾ ਬਿਲਕੁਲ ਖਤਮ ਹੀ ਆ।
ਐਂਡ ਆ ਗਿਆ ਬਸ।
ਤੇ ਬਸ ਆਪਾਂ ਬਾਬਾ ਜੀ ਦੇ ਬਿਲਕੁਲ ਨੇੜੇ ਆ ਗਏ। ਤੇ ਕੱਲ ਵਾਲੀ ਵੀਡੀਓ ਦੀ ਸਟਾਰਟਿੰਗ ਆਪਾਂ ਇੱਥੋਂ ਹੀ ਕਰਾਂਗੇ ਹਨਾ ਬਾਬਾ ਜੀ ਤੋਂ। ਤੇ ਠੀਕ ਹੈ ਜੀ, ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਜੀ, ਕਰੋ ਲਾਈਫ ਇੰਜੋਏ।